ਲਓ ਸਿੱਧੂ, ਓਕੇ ਬਈ ਕੰਮ? ਹਾਂ ਬਈ। ਬਸ ਠੀਕ ਆ। ਤੇ ਸਮਾਨ ਸਮੂਨ ਲੱਦਿਆ ਜਿਹੜਾ ਲੱਦਣਾ ਸੀ ਆਪਾਂ ਨੇ ਸਾਰਾ, ਠੀਕ ਆ। ਨਹਾ ਧੋ ਲਓ, ਉਹਦੇ ਬਾਅਦ ਫਿਰ ਟਾਈਮ ਦੇ ਨਾਲ ਚੱਲ ਪਾਂਗੇ ਆਪਾਂ। ਬੁਰੀ ਉਹਦਾ ਛੇ ਨੰਬਰ ਮਸ਼ੀਨ ਦਾ ਓਕੇ, ਬਸ ਠੀਕ ਆ। ਆਪਣਾ ਜਿਹੜਾ ਉਰੇ ਝੋਨੇ ਵਾਲੇ ਸੀਜ਼ਨ ਦਾ ਕੰਮ ਸੀ ਉਹ ਨਿਬੜ ਗਿਆ ਤੇ ਹੁਣ ਆਪਾਂ ਮਸ਼ੀਨਾਂ ਲੈ ਕੇ ਚੱਲੇ ਹਾਂ ਕਰਨਾਟਕਾ। ਜੇ ਉਹਦੇ ਝੋਨੇ ਦੇ ਸੀਜ਼ਨ ਦੀ ਗੱਲ ਕਰੀਏ ਤਾਂ ਇਹ ਸੀਜ਼ਨ ਜਿਹੜਾ ਮੀਂਹ ਪੈਣ ਨਾਲ ਠੀਕ ਠੀਕ ਰਿਹਾ ਤੇ ਇਹ ਤੋਂ ਬਾਅਦ ਹੁਣ ਆਪਣੀਆਂ ਮਸ਼ੀਨਾਂ ਕਰਨਾਟਕਾ ਲਿਜਾਣ ਵਾਸਤੇ ਆਪਾਂ ਤਿਆਰ ਹਾਂ। ਇਹ ਤੋਂ ਬਾਅਦ ਆਪਾਂ ਮਸ਼ੀਨਾਂ ਲੈ ਕੇ ਹੁਣ ਕਰਨਾਟਕਾ ਚੱਲਦੇ ਹਾਂ। ਬਾਕੀ ਮਸ਼ੀਨਾਂ ਤਿਆਰ ਨੇ, ਬੰਦੇ ਨਹਾਉਂਦੇ ਧੋਂਦੇ ਨੇ, ਉਹ ਤੋਂ ਬਾਅਦ ਚੱਲਦੇ ਹਾਂ ਕਰਨਾਟਕਾ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਤੁਹਾਡਾ ਫਿਰ ਤੋਂ ਨਵੀਂ ਵੀਡੀਓ ਸ਼ੁਰੂ ਕਰਦਾ ਅੱਜ। ਆਪਾਂ ਪੈਟਰੋਲ ਪੰਪ ਤੇ ਪਹੁੰਚ ਗਏ ਤੇ ਵੀਹ ਹਜ਼ਾਰ ਦੇ ਮਸ਼ੀਨ ਚ ਪਾਉਣੇ ਆ, ਵੀਹ ਹਜ਼ਾਰ ਦਾ ਉਹ ਮਸ਼ੀਨ ਚ ਪਾਉਣੇ ਆ, ਦੋਹੇ ਮਸ਼ੀਨਾਂ 'ਚ ਚਾਲੀ ਹਜ਼ਾਰ ਦਾ ਡੀਜ਼ਲ ਪਵਾਉਣੇ ਆ। ਬਾਕੀ ਕੁਝ ਡੀਜ਼ਲ ਮਸ਼ੀਨਾਂ ਦੇ ਵਿੱਚ ਹੈਗਾ, ਵੀਹ ਵੀਹ ਹਜ਼ਾਰ ਦੇ ਡੀਜ਼ਲ ਨਾਲ ਇਹ ਮਸ਼ੀਨਾਂ ਆਪਣੇ ਠਿਕਾਣੇ ਤੇ ਕਰਨਾਟਕਾ 'ਚ ਲੱਗ ਜਾਣਗੀਆਂ। ਤੇ ਜੇ ਲੋੜ ਪਈ ਤਾਂ ਰਾਹ ਦੇ ਵਿੱਚ ਆਪਾਂ ਦੁਬਾਰਾ ਮਾੜਾ ਮੋਟਾ ਡੀਜ਼ਲ ਪਵਾ ਲਾਂਗੇ। ਵੈਸੇ ਜਿੰਨਾ ਕੁ ਡੀਜ਼ਲ ਮਸ਼ੀਨਾਂ 'ਚ ਆਪਾਂ ਪਵਾ ਰਹੇ ਹਾਂ ਜਾਂ ਵਿੱਚ, ਓਨੇ ਕੁ ਡੀਜ਼ਲ ਨਾਲ ਇਹ ਕਰਨਾਟਕਾ ਆਪਣੇ ਠਿਕਾਣੇ ਤੇ ਪਹੁੰਚ ਜਾਣਗੀਆਂ। ਬਾਕੀ ਪਹਿਲਾਂ ਹੁਣ ਛੋਟੀ ਮਸ਼ੀਨ 'ਚ ਡੀਜ਼ਲ ਪਵਾਉਣਾ ਛੇ ਨੰਬਰ 'ਚ ਇਕਤਾਲੀ ਇੰਚੀ 'ਚ, ਉਹ ਤੋਂ ਬਾਅਦ ਜਿਹੜੀ ਪੰਜ ਨੰਬਰ ਮਸ਼ੀਨ ਆ ਇਕਵੰਜਾ ਇੰਚੀ, ਉਹ 'ਚ ਡੀਜ਼ਲ ਪਵਾਵਾਂਗੇ। ਤੇ ਜਿਹੜੀ ਆਪਣੀ ਚਾਰ ਨੰਬਰ ਮਸ਼ੀਨ ਆ, ਉਹ ਮਸ਼ੀਨ ਆਪਾਂ ਪਿੰਡ 'ਚ ਕਿਸੇ ਦੇ ਘਰੇ ਖੜਾਤੀ। ਇਹ ਮਸ਼ੀਨਾਂ ਨੂੰ ਛੱਡਣ ਤੋਂ ਬਾਅਦ ਫਿਰ ਉਹ ਮਸ਼ੀਨ ਲੈ ਕੇ ਚੱਲਾਂਗੇ ਆਪਾਂ। ਬਾਕੀ ਹੁਣ ਡੀਜ਼ਲ ਪਾਉਣ ਲੱਗੇ ਹੋਇਆ ਛੇ ਨੰਬਰ ਮਸ਼ੀਨ 'ਚ।
ਹਾਂ ਵੀ ਮੁੰਡੋ, ਕਿਵੇਂ ਹੋ? ਠੀਕ ਆ? ਕਿਉਂ ਮਾਮਾ, ਵਧੀਆ? ਕਿਉਂ ਗੁਰੀ, ਖਾਸ ਹੀ ਇਕੱਠਾ ਹੋਇਆ ਫਿਰਦਾ? ਠੰਡ ਲੱਗਦੀ ਆ? ਠੀਕ ਆ, ਠੀਕ ਆ। ਚਲੋ ਆ ਗਏ ਢਾਬੇ ਤੇ, ਨਾਲ ਤਾਂ ਰੋਟੀ ਖਾ ਲੈਂਦੇ ਉਰੇ ਜਿਹੜੀ ਆਪਾਂ ਆਪ ਬਣਾ ਕੇ ਲੈ ਕੇ ਆਏ ਆ, ਤੇ ਨਾਲੇ ਚਾਹ ਪੀ ਲੈਂਦੇ ਆ, ਉਹ ਤੋਂ ਬਾਅਦ ਚੱਲਾਂਗੇ ਫਿਰ। ਲੈ ਲਾਹੋ ਸਮਾਨ ਰੋਟੀ ਪਾਣੀ ਵਾਲਾ ਫਿਰ। ਟਾਈਮ ਸਹੀ ਬਾਰਾਂ ਵੱਜ ਗਏ। ਆਪਾਂ ਜਦੋਂ ਡੀਜ਼ਲ ਪਵਾ ਕੇ ਚੱਲੇ ਆ, ਉਹ ਤੋਂ ਬਾਅਦ ਇਹ ਆਪਣਾ ਪਹਿਲਾ ਸਟਾਪ ਆ। ਤੇ ਰੋਟੀ ਪਾਣੀ ਆਪਾਂ ਆਪਣਾ ਨਾਲ ਬਣਾ ਲਿਆ ਸੀ। ਰੋਟੀ ਖਾਂਦੇ ਆ, ਰੋਟੀ ਖਾਣ ਤੋਂ ਬਾਅਦ ਆ ਢਾਬਾ, ਢਾਬੇ ਤੇ ਚਾਹ ਪੀ ਲਾਂਗੇ। ਚਾਹ ਪੀਣ ਤੋਂ ਬਾਅਦ ਫੇਰ ਚੱਲਾਂਗੇ ਅੱਗੇ। ਕਿਉਂ ਸੱਤੂ,
ਹਾਂ ਬਈ।
ਕਿਵੇਂ, ਵਧੀਆ ਹੀ ਗਈ ਮਸ਼ੀਨ?
ਹਾਂ ਹਾਂ, ਵਧੀਆ ਵਧੀਆ।
ਠੰਡ ਹੀ ਖਾਸੀ ਲੱਗਦੀ ਆ ਹਨਾ?
ਠੰਡ ਵੀ ਹੈਗੀ ਆ ਰੋਡ ਤੇ।
ਹੂੰ, ਰੋਡ ਤੇ ਲੱਗਦੀ ਆ ਠੰਡ।
ਹੂੰ, ਬਾਕੀ ਹੁਣ ਮੌਸਮ ਵੀ ਬਦਲ ਗਿਆ ਨਾ।
ਹਾਂ, ਮੌਸਮ ਬਦਲੀ ਜਾਂਦਾ ਹੁਣ, ਜਿਉਂ ਜਿਉਂ ਕਰਨਾਟਕਾ ਦੇ ਲੈਵਲ ਨੂੰ ਜਾਈ ਜਾਵਾਂਗੇ ਠੰਡ ਵੱਧਦੀ ਜਾਊਗੀ।
ਹੂੰ।
ਰੋਟੀ ਪਾਣੀ ਖਾਣ ਤੋਂ ਬਾਅਦ ਹੁਣ ਚਾਹ ਪੀਣਾ, ਉਹ ਤੋਂ ਬਾਅਦ ਦੁਬਾਰੋਂ ਮਾਰਦੇ ਆ ਮਸ਼ੀਨ ਦੀ ਸੈਲਫ ਤੇ ਚੱਲਦੇ ਆ ਅੱਗੇ। ਚਾਹ ਚੱਕ ਹੀ ਲਿਆਂਦੀ ਆ ਤੈਨੂੰ ਤੋਂ ਬਣੀ ਬਣੀ ਕਿ ਆਪੇ ਬਣਾ ਕੇ ਲੈ ਕੇ ਆਇਆ?
ਬਣਾ ਕੇ ਲੈ ਕੇ ਆਏ।
ਅੱਜ ਬਣਾ ਕੇ?
ਹੋਰ।
ਬਸ ਠੀਕ ਆ। ਹੁਣ ਤਾਂ ਫਿਰ ਇਹਨਾਂ ਨਾਲ ਸਾਂਝ ਪਾਈ ਆ ਆਪਣੀ, ਚੁੱਲ੍ਹੇ ਦੀ ਸਾਂਝ ਪੈ ਗਈ ਇਹਨਾਂ ਨਾਲ।
ਹੋਰ।
ਬਸ ਫਿਰ ਜਦੋਂ ਆਇਆ ਜਾਇਆ ਕਰਾਂਗੇ ਫਿਰ ਉਹਨੂੰ ਪੁੱਛਣ ਦੀ ਲੋੜ ਨਹੀਂ, ਆਪਾਂ ਚਾਹ ਪਾਣੀ ਆਪਦਾ ਆਪੇ ਬਣਾ ਲਿਆ ਕਰਾਂਗੇ ਉਰੇ।
ਹਾਂ। ਆਪ ਹੀ ਬਣਾ ਕੇ ਲੈ ਜਾਊਗਾ।
ਕਿਉਂ ਮੁੰਡਿਓ, ਕਿਵੇਂ ਹੋ? ਨੀਂਦ ਨੂੰਦ ਤਾਂ ਨਹੀਂ ਆਉਂਦੀ? ਬਾ ਠੀਕ ਆ, ਕਰ ਲਾ ਬੰਦ। ਨਾਲ ਤਾਂ ਦੋ ਚਾਰ ਮਿੰਟ ਮਸ਼ੀਨਾਂ ਸਾਹ ਲੈ ਲੈਣਗੀਆਂ ਤੇ ਨਾਲੇ ਆਪਾਂ ਚਾਹ ਪੀ ਲੈਂਦੇ ਆ। ਠੀਕ ਆ। ਐ ਲਾ ਲਾ ਰਾਤ ਆਪਾਂ ਬਾਰਾਂ ਵਜੇ ਚੱਲੇ ਤੇ ਉੱਥੋਂ ਰੋਟੀ ਖਾ ਕੇ, ਤੇ ਹੁਣ ਟਾਈਮ ਛੇ ਵੱਜ ਗਏ। ਬਾਕੀ ਸਫ਼ਰ ਵੀ ਵਧੀਆ ਨਿਕਲ ਗਿਆ ਕਿਉਂਕਿ ਰੋਡ ਆ ਜਿਹੜਾ ਸਾਰਾ ਬਣ ਗਿਆ ਤੇ ਟ੍ਰੈਫਿਕ ਘੱਟ ਸੀ ਰਾਤ ਨੂੰ। ਬਾਕੀ ਇਹ ਜਿਹੜਾ ਚਾਹ ਵਾਲਾ ਢਾਬਾ, ਇਹ ਆਪਣਾ ਪੱਕੀ ਠਿਕਾਣਾ। ਹੁਣ ਚਾਹ ਚੂ ਪੀਂਦੇ ਆ ਤੇ ਫਿਰ ਚੱਲਾਂਗੇ ਅੱਗੇ। ਮਿੰਟੂ ਐਂ ਕਰੋ, ਚਾਹ ਪਾਣੀ ਆਪਾਂ ਪੀਂਦੇ ਆ, ਇੱਕ ਵਾਰ ਨਟਾਂ ਦੇ ਹੱਥ ਮਾਰ ਲਓ ਸਾਰਿਆਂ ਦੇ, ਠੀਕ ਆ? ਜਿਹੜੇ ਆਪਣੇ ਟਰਾਲੇ 'ਚ ਲੱਦੇ ਹੋਏ ਥ੍ਰੈਸ਼ਰ ਬਾਸਕਟ ਨੇ, ਉਹਨਾਂ ਦੇ ਨਟ ਨੋਟ ਦੇਖ ਲਓ, ਬਾਕੀ ਹੱਬਾਂ ਹੁੱਬਾਂ ਦੇਖ ਲਓ ਇਹਨਾਂ ਦੀਆਂ। ਇੱਕ ਵਾਰ ਸਾਰੇ ਨਿਗਾਹ ਮਾਰ ਲਓ ਮਸ਼ੀਨਾਂ ਤੇ, ਉਦੋਂ ਬਾਅਦ ਆਪਾਂ ਚੱਲ ਕੇ ਚਾਹ ਪੀਂਦੇ ਆ। ਮਾਰੋ ਪੂਰੀ ਨਿਗਾਹ ਬਈ। ਚਾਹ ਪਾਣੀ ਆਪਾਂ ਨੇ ਪੀ ਲਿਆ ਤੇ ਮਾੜਾ ਮੋਟਾ ਆਰਾਮ ਲੈ ਲਿਆ ਬਹਿ ਕੇ ਅੱਧਾ ਘੰਟਾ। ਹੁਣ ਚੱਲਦੇ ਆ ਅੱਗੇ। ਕਿਉਂ ਵੀ ਮੁੰਡੇ, ਚੱਲੀਏ? ਲੈ ਮਾਰੋ ਸੈਲਫਾਂ ਫਿਰ ਮਸ਼ੀਨਾਂ ਦੀਆਂ।
ਆਪਾਂ ਸਵੇਰ ਦੇ ਚੱਲੇ ਹੋਏ, ਸਵੇਰੇ ਛੇ ਵਜੇ ਚਾਹ ਪੀ ਕੇ ਚੱਲ ਪਏ ਸੀ ਤੇ ਹੁਣ ਟਾਈਮ ਕਰੀਬ ਤਿੰਨ ਵੱਜ ਗਏ। ਤੇ ਆ ਕੇ ਆਪਾਂ ਜਿਹੜਾ ਤੁਸੀਂ ਇਹ ਢਾਬਾ ਦੇਖ ਰਹੇ ਹੋ, ਇਹ ਢਾਬੇ ਤੇ ਰੁਕੇ ਆ ਤੇ ਹੁਣ ਇੱਥੇ ਰੋਟੀ ਪਾਣੀ ਖਾਂਦੇ ਆ। ਰੋਟੀ ਪਾਣੀ ਖਾਣ ਤੋਂ ਬਾਅਦ ਫਿਰ ਆਰਾਮ ਕਰਾਂਗੇ ਘੰਟਾ ਘੰਟਾ। ਉਹ ਤੋਂ ਬਾਅਦ ਆਪਾਂ ਰਾਤ ਨੂੰ ਦਸ ਗਿਆਰਾਂ ਵਜੇ ਦੁਬਾਰਾ ਚੱਲਾਂਗੇ, ਕਿਉਂਕਿ ਕੱਲ੍ਹ ਰਾਤ ਦੇ ਚੱਲੇ ਹੋਏ ਆ, ਰੁਕੇ ਹੈ ਨਹੀਂ। ਚਾਹ ਪੀਣ ਨੂੰ ਰੁਕਿਆ ਦੋ ਤਿੰਨ ਵਾਰ ਜਿਹੜਾ ਰੁਕਿਆ, ਤੇ ਹੁਣ ਨਾਲ ਰੋਟੀ ਪਾਣੀ ਖਾਂਦੇ ਆ, ਨਾਲੇ ਘੰਟਾ ਘੰਟਾ ਆਰਾਮ ਕਰਦੇ ਆ। ਉਹ ਤੋਂ ਬਾਅਦ ਰਾਤ ਨੂੰ ਮਸ਼ੀਨਾਂ ਹਾਕਾਂਗੇ ਆਪਾਂ। ਬਾਕੀ ਹੁਣ ਮੁੰਡੇ ਲੱਗੇ ਹੋਏ ਨੇ ਨਟ ਨੋਟ ਚੈੱਕ ਕਰਨ। ਉਹ ਤੋਂ ਬਾਅਦ ਜਿਹੜੀ ਇਹ ਛੇ ਨੰਬਰ ਮਸ਼ੀਨ ਆ, ਇਹਦਾ ਥੋੜ੍ਹਾ ਜਿਹੜਾ ਵਾਪਸੀ ਵਾਲਾ ਪਾਈਪ ਆ ਉਹ ਲੀਕ ਆ, ਉਹਦਾ ਕਰਦੇ ਆ ਕੰਮ। ਉਹ ਤੋਂ ਬਾਅਦ ਫਿਰ ਖਾਂਦੇ ਹਾਂ ਰੋਟੀ ਪਾਣੀ। ਕਿਉਂ ਸੱਤੂ, ਕਿਵੇਂ ਆ? ਕਿਵੇਂ ਰਿਹਾ? ਠੀਕ ਆ? ਰੋਡ ਦਾ ਕੰਮ ਚੱਲ ਰਿਹਾ, ਖਾਸਾ ਖਰਾਬ ਆ ਵਿੱਚ ਹਨਾ।
ਬਾਹਲਾ ਖਰਾਬ ਆ ਬਈ ਮੈਂ ਖਾਣ ਦਾ।
ਆ ਉਹ ਨਾਲ ਵੀ ਜਿਹੜੇ ਉਹ ਆਪਾਂ ਮੈਨੂੰ ਲੱਗਦਾ ਵੀ ਸੌ ਕਿਲੋਮੀਟਰ ਕੱਢਿਆ, ਉਹ ਨੇ ਬੱਸੇ ਕਰਾਤੀ।
ਹੂੰ। ਉਹਦਾ ਬਸ ਪੁੱਛਣਾ।
ਦੇਖ ਲਓ ਮਸ਼ੀਨਾਂ ਦੇ ਨਟ ਨੁੱਟ ਤੇ, ਕਿਉਂਕਿ ਆ ਰਿੰਬਾ ਰੁੰਬਾਂ ਦੇ ਨਟ ਦੇਖ ਲਓ, ਰੋਡ ਖਾਸਾ ਖਰਾਬ ਸੀ। ਬਾਕੀ ਉਹ ਪਿੱਛੇ ਜਿਹੜਾ ਥ੍ਰੈਸ਼ਰ ਬਾਸਕਟ ਲੱਦਿਆ ਹੋਇਆ ਉਹ ਦੇਖ ਲਓ। ਬਾਕੀ ਦੇਖ ਕੇ ਇਹਨਾਂ ਨਾਲ ਕਰਾ ਦਿਓ, ਇਹਦਾ ਵਾਪਸੀ ਵਾਲਾ ਪਾਈਪ ਲੀਕ ਆ ਛੇ ਨੰਬਰ ਮਸ਼ੀਨ ਦਾ। ਗੁਰੀ ਕਿੱਧਰ ਗਿਆ ਤੂੰ? ਦੀਂਦਾ ਹੀ ਨਹੀਂ, ਕਿੱਧਰ ਰਹਿਣਾ ਹੁਣ ਤੂੰ? ਹੈਂ, ਤੂੰ ਤਾਂ ਦਿਖੇ ਹੀ ਨਹੀਂ ਕੱਲ੍ਹ ਦਾ ਚਾਹ ਪੀਣ ਤੋਂ ਬਾਅਦ। ਅੱਛਾ ਐਂ ਕਰੀ, ਉਹ ਜਿਹੜੀ ਛੇ ਨੰਬਰ ਮਸ਼ੀਨ ਆ ਉਹਦਾ ਵਾਪਸੀ ਵਾਲਾ ਪਾਈਪ ਲੀਕ ਆ, ਉਹਦੇ ਵਿੱਚ ਜਿਹੜਾ ਛੋਟਾ ਜਿਹਾ ਰਬੜ ਦਾ ਪਾਈਪ ਹੁੰਦਾ ਉਹ ਪਾਈਪ ਲੀਕ ਆ। ਤੇ ਹਾਂ ਉਹ ਦੇਖ ਲਓ, ਮਤਲਬ ਜੇ ਚਾਹ ਪਾਣੀ ਪੀ ਕੇ ਦੇਖਣਾ ਚਾਹ ਪਾਣੀ ਪੀ ਕੇ ਦੇਖ ਲਓ, ਪਹਿਲਾਂ ਦੇਖਣਾ ਪਹਿਲਾਂ ਦੇਖ ਲਓ, ਤੁਹਾਡੀ ਮਰਜ਼ੀ ਆ। ਤੇ ਉਹ ਪਾਈਪ ਜਿਹਦਾ ਕਰ ਦੋਗਾ, ਮੈਥੋਂ ਡੀਜ਼ਲ ਖਾਸਾ ਲੀਕ ਹੁੰਦਾ। ਤੇ ਮਸ਼ੀਨਾਂ ਤੇ ਹੱਥ ਮਾਰਨ ਤੋਂ ਬਾਅਦ ਰੋਟੀ ਵਾਲੇ ਟੇਬਲ ਤੇ ਆ ਗਏ। ਉਹ ਕਹਿਤਾ ਬੰਦੇ ਨੂੰ ਰੋਟੀ ਪਾਣੀ ਨੂੰ
ਹਾਂ ਹਾਂ ਆਉਂਦਾ।
ਆਉਂਦਾ ਬਾ ਠੀਕ ਆ, ਠੀਕ ਆ। ਖਾ ਕੇ ਰੋਟੀ ਪਾਣੀ ਦੋ ਦੋ ਘੰਟੇ ਕਰਦੇ ਆ ਆਰਾਮ, ਠੀਕ ਆ। ਉਹ ਤੋਂ ਬਾਅਦ ਫਿਰ ਰਾਤ ਨੂੰ ਚੱਲਾਂਗੇ ਆਪਾਂ। ਕਿਉਂ ਵੀ ਮੁੰਡਿਓ ਉੱਠ ਖੜੇ, ਹੋ ਗਈ ਨੀਂਦ ਪੂਰੀ? ਬਾ ਠੀਕ ਆ। ਆਪਾਂ ਮਸ਼ੀਨਾਂ ਲਿਆ ਕੇ ਢਾਬੇ ਤੇ ਖੜਾ ਲਈਆਂ ਸੀ। ਰੋਟੀ ਪਾਣੀ ਖਾਣ ਤੋਂ ਬਾਅਦ ਆਪਾਂ ਦੋ ਦੋ ਘੰਟੇ ਪੈ ਗਏ ਸੀ। ਜੇ ਟਾਈਮ ਦੀ ਗੱਲ ਕਰੀਏ ਤਾਂ ਟਾਈਮ ਸਾਢੇ ਦਸ ਹੋ ਗਏ ਤੇ ਚਾਹ ਪੀਂਦੇ ਕਰਦੇ ਨੂੰ ਗਿਆਰਾਂ ਵੱਜ ਜਾਣਗੇ। ਜਿਵੇਂ ਆਪਣੀ ਬਿਉਂਤਬੰਦੀ ਸੀ ਵੀ ਗਿਆਰਾਂ ਕੁ ਵਜੇ ਚੱਲਣ ਦੀ, ਤੇ ਗਿਆਰਾਂ ਕੁ ਵਜੇ ਆਪਾਂ ਦੁਬਾਰਾ ਮਸ਼ੀਨਾਂ ਤੇ ਗੇਅਰ ਲਾ ਦਾਂਗੇ ਤੇ ਸਵੇਰੇ ਦਸ ਗਿਆਰਾਂ ਵਜੇ ਤੱਕ ਆਪਾਂ ਆਪਣੇ ਟਿਕਾਣੇ ਤੇ ਪਹੁੰਚ ਜਾਂਗੇ। ਬਾਕੀ ਰੋਡ ਦੇ ਉੱਪਰ ਆ, ਜੇ ਰੋਡ ਸਾਫ਼ ਹੋਇਆ ਤਾਂ ਟਾਈਮ ਤੇ ਪਹੁੰਚ ਜਾਂਗੇ, ਨਹੀਂ ਜਿਹੜੇ ਹਿਸਾਬ ਨਾਲ ਰੋਡ ਦਾ ਕੰਮ ਚੱਲ ਰਿਹਾ ਹੋ ਸਕਦਾ ਘੰਟਾ ਅੱਧਾ ਘੰਟਾ ਲੇਟ ਹੋ ਜਾਈਏ। ਕਿਉਂ ਮਾਮਾ ਕਿਵੇਂ ਆ? ਐਂ ਕਰੋ ਹੁਣ ਚਾਹ ਪੀਓ, ਚਲੋ ਚਾਹ ਪੀਣ ਤੋਂ ਬਾਅਦ ਆਪਾਂ ਦੁਬਾਰੋਂ ਚੱਲੀਏ, ਕਿਉਂਕਿ ਟਾਈਮ ਨਾਲ ਚੱਲਾਂਗੇ ਤਾਂ ਸਵੇਰੇ ਟਾਈਮ ਨਾਲ ਪਹੁੰਚਾਂਗੇ। ਜੇ ਉਰੀ ਆਪਣੇ ਲੇਟ ਕਰ ਲਿਆ ਕੰਮ ਤਾਂ ਦੁਪਹਿਰੇ ਪਹੁੰਚਾਂਗੇ ਕੱਲ੍ਹ ਨੂੰ ਫਿਰ। ਹੂੰ ਬਾਕੀ ਹਾਲੇ ਰੋਡ ਦਾ ਨਹੀਂ ਪਤਾ ਮੂਹਰੇ ਵੀ ਜੇ ਕੰਮ ਚੱਲਦਾ ਹੋਇਆ ਹਾਂ, ਜਿਹੜੇ ਹਿਸਾਬ ਨਾਲ ਪਿੱਛੇ ਕੰਮ ਚੱਲ ਰਿਹਾ ਸੀ ਰੋਡ ਦਾ, ਹੋ ਸਕਦਾ ਸਾਰੀ ਰਾਤ ਇਸੇ ਰੋਡ ਤੇ ਲੱਗ ਜੇ। ਜੇ ਸਾਫ਼ ਹੋਇਆ ਤਾਂ ਹੋ ਸਕਦਾ ਵੀ ਇਹ ਰੋਡ ਆ ਜਿਹੜਾ ਆਪਾਂ ਉਹ ਦੋ ਘੰਟੇ ਪਾਰ ਕਰਕੇ ਆਪਾਂ ਕਰਨਾਟਕਾ 'ਚ ਐਂਟਰ ਹੁੰਦੇ ਹੋਈਏ। ਠੀਕ ਆ, ਮਾਰ ਲਾ ਮੁੰਡੇ ਨੂੰ ਹਾਕ, ਚਾਹ ਪੀਏ ਆਪਾਂ ਪਹਿਲਾਂ।
ਆਇਆ ਰਾਮ ਸਿੰਘ।
ਪੂਰੀ ਚਲੋ ਮਿੰਟੂ, ਚਲੋ ਬਈ ਸੱਤੂ ਮਾਰ ਲਓ ਹਾਕ।
ਆ ਰਿਹਾ, ਕੱਪੜੇ ਪਾ ਰਿਹਾ।
ਠੀਕ ਆ ਠੀਕ ਆ। ਟਾਈਮ ਗਿਆਰਾਂ ਵੱਜ ਗਏ। ਆਪਾਂ ਦੋ ਦੋ ਘੰਟੇ ਆਰਾਮ ਕਰ ਲਿਆ, ਰੋਟੀ ਪਾਣੀ ਖਾ ਲਿਆ ਤੇ ਹੁਣ ਦੁਬਾਰੋਂ ਲੱਗਿਆ ਆਪਾਂ ਚੱਲਣ। ਤੇ ਜੇ ਆਪਾਂ ਆਪਣੇ ਠਿਕਾਣੇ ਤੇ ਪਹੁੰਚਣ ਦੀ ਗੱਲ ਕਰੀਏ, ਜੇ ਰੋਡ ਸਾਫ਼ ਰਿਹਾ, ਕੰਮ ਨਾ ਚੱਲਦਾ ਰੋਡ ਦਾ ਕਿਤੇ, ਤਾਂ ਆਪਾਂ ਸਵੇਰੇ ਦਸ ਸਾਢੇ ਦਸ ਵਜੇ ਆਪਣੇ ਠਿਕਾਣੇ ਤੇ ਪਹੁੰਚ ਜਾਂਗੇ। ਪਰ ਜੇ ਰੋਡ ਦਾ ਕੰਮ ਚੱਲਦਾ ਹੋਇਆ ਤਾਂ ਹੋ ਸਕਦਾ ਕੱਲ੍ਹ ਸ਼ਾਮ ਤੱਕ ਹੀ ਪਹੁੰਚੀਏ। ਬਾਕੀ ਲੈਂਦੇ ਹਾਂ ਰੱਬ ਦਾ ਨਾਂ, ਲਾਉਣਾ ਮਸ਼ੀਨਾਂ ਦਾ ਗੇਅਰ। ਚਲੋ ਵੀ ਸੱਤੂ, ਲੈ ਰੱਬ ਦਾ ਨਾਂ। ਆਪਾਂ ਮਸ਼ੀਨ ਲੈ ਕੇ ਪਹੁੰਚ ਗਏ ਆਪਣੇ ਠਿਕਾਣੇ ਤੇ। ਠਿਕਾਣੇ ਤੋਂ ਮਤਲਬ ਆ ਪੈਟਰੋਲ ਪੰਪ ਤੇ ਖੜਿਆ। ਇੱਥੋਂ ਜਿਹੜੇ ਪਿੰਡ 'ਚ ਆਪਣੇ ਵਾਢੀ ਕਰਨੀ ਜਾ ਕੇ ਉਹ ਦਸ ਕੁ ਕਿਲੋਮੀਟਰ ਆ। ਆਪਾਂ ਰਾਤ ਗਿਆਰਾਂ ਕੁ ਵਜੇ ਮਸ਼ੀਨ ਲੈ ਕੇ ਉੱਥੋਂ ਚੱਲੇ ਸੀ ਤੇ ਆਪਣੀ ਬਿਉਂਤਬੰਦੀ ਇਹ ਸੀ ਵੀ ਆਪਾਂ ਅੱਠ ਕੁ ਵਜੇ ਪਹੁੰਚ ਜਾਂਗੇ ਇਸ ਪੰਪ ਤੇ। ਪਰ ਰਾਤ ਜਿਹੜਾ ਰੋਡ ਆਇਆ ਆਪਾਂ ਉਹਦਾ ਸਾਰੇ ਦਾ ਕੰਮ ਚੱਲ ਰਿਹਾ, ਜਿਹਦੇ ਕਰਕੇ ਖਾਸੀ ਖੱਜਲ ਖੁਆਰੀ ਹੋਈ ਤੇ ਸਾਰੀ ਰਾਤ 'ਚ ਮਸ਼ੀਨ ਅੱਸੀ ਕੁ ਕਿਲੋਮੀਟਰ ਬਾਟ ਕੱਢੀ ਆ ਤੇ ਤਕਰੀਬਨ ਆਪਾਂ ਨੂੰ ਦੋ ਵੱਜ ਗਏ। ਹੁਣ ਜਿਹੜੇ ਏਜੰਟ ਕੋਲ ਮਸ਼ੀਨ ਚੱਲਣੀ ਆ ਉਹ ਏਜੰਟ ਆਉਂਦਾ ਤੇ ਮਸ਼ੀਨ ਦਾ ਟੈਂਕ ਫੁੱਲ ਕਰਾਉਣਾ, ਉਹ ਤੋਂ ਬਾਅਦ ਉਹਦੇ ਪਿੰਡ 'ਚ ਲੈ ਕੇ ਚੱਲਦੇ ਆ। ਕਿਉਂ ਗੁਰੀ, ਦੂਜੀ ਮਸ਼ੀਨ ਆਈ ਹੋਣੀ ਹਾਲੇ ਤੱਕ?
ਲਾਇਆ ਸੀ ਫੋਨ? ਕਿੰਨੇ ਕੁ ਪਿੱਛੇ ਨੇ?
ਆਹ ਪਿੱਛੇ ਆ।
ਰੋਕ ਲਈ ਸੀ ਉਹਨਾਂ ਨੇ ਕਿ ਉਹੀ ਖੜ ਗਏ ਸੀ?
ਖੜ ਗਏ ਸੀ ਕਹਿੰਦੇ।
ਠੀਕ ਆ, ਠੀਕ ਆ।
ਆ ਰਹੇ ਨੇ।
ਚਲ ਆ ਜਾਂਦਾ ਆਪਣਾ ਉਹ ਏਜੰਟ ਵੀ ਆਊ ਜਦ ਤੱਕ।
ਹਾਂ।
ਇਹਦਾ ਟੈਂਕ ਫੁੱਲ ਕਰਾ ਦੂਗਾ, ਫਿਰ ਆ ਕੇ ਉਹਦਾ ਟੈਂਕ ਫੁੱਲ ਕਰਾ ਦੂ, ਫਿਰ ਮਸ਼ੀਨਾਂ ਲੈ ਕੇ ਦੋਹੇ ਉਹਦੇ ਪਿੰਡ 'ਚ ਵਗ ਚੱਲਾਂਗੇ। ਠੀਕ ਆ। ਰਾਤ ਖਾਸੀ ਬੱਸ ਹੋਈ ਹੋਣਾ,
ਆਹ ਰੋਡ ਵੀ ਖਰਾਬ।
ਰੋਡ ਜ਼ਿਆਦਾ ਖਰਾਬ ਸੀ ਉਹਦਾ, ਸਾਰੇ ਦਾ ਕੰਮ ਚੱਲ ਰਿਹਾ ਨਾ, ਤੇ ਜਿਹਦੇ ਕਰਕੇ ਰੋਡ ਤੇ ਟ੍ਰੈਫਿਕ ਵੀ ਜ਼ਿਆਦਾ ਹੁੰਦੀ ਆ, ਤੇ ਬਾਕੀ ਰੋ ਰੋਡ ਟੁੱਟੇ ਹੋਏ ਹੋਣ ਕਰਕੇ ਆਪਾਂ ਨੇ ਇਸ ਜਗ੍ਹਾ ਤੇ ਅੱਠ ਵਜੇ ਪਹੁੰਚ ਜਾਣਾ ਸੀ ਸਵੇਰੇ, ਪਰ ਰੋਡ ਦੇ ਖਰਾਬ ਹੋਣ ਕਰਕੇ ਆਪਾਂ ਨੂੰ ਚਾਰ ਪੰਜ ਘੰਟੇ ਵੱਧ ਲੱਗ ਗਏ। ਬਾਕੀ ਹੁਣ ਆਉਂਦਾ ਬੰਦਾ, ਇਹ 'ਚ ਡੀਜ਼ਲ ਪਾਉਣਾ, ਉਹ ਤੋਂ ਬਾਅਦ ਉਹਦੇ ਪਿੰਡ 'ਚ ਲੈ ਕੇ ਚੱਲਦੇ ਆਂ। ਜੇ ਆਪਾਂ ਕੰਮ ਦੀ ਗੱਲ ਕਰੀਏ, ਕੰਮ ਇੱਥੇ ਟਾਵਾਂ ਟਾਵਾਂ ਖੱਤਾ ਮਸ਼ੀਨ ਲੱਗੀ ਵੱਢਣ, ਤੇ ਬਾਕੀ ਜਿਹੜਾ ਵਧੀਆ ਕੰਮ ਆ ਉਹ ਹਾਲੇ ਦਸ ਦਿਨਾਂ ਤੱਕ ਚੱਲੂਗਾ। ਤੇ ਆਪਾਂ ਨੂੰ ਰਾਹ 'ਚ ਆਉਂਦੇ ਨੇ ਇੱਕ ਦੋ ਮਸ਼ੀਨਾਂ ਚੱਲਦੀਆਂ ਦੇਖੀਆਂ ਨੇ, ਜਿਨ੍ਹਾਂ ਨੇ ਕਿੱਲਾ ਕਿੱਲਾ ਦੋ ਦੋ ਕਿੱਲੇ ਖੇਤ ਵੱਢੇ ਹੋਏ ਨੇ। ਬਾਕੀ ਇਹ ਵਧੀਆ ਕੰਮ ਦੀ ਗੱਲ ਕਰੀਏ ਤਾਂ ਤਕਰੀਬਨ ਤਕਰੀਬਨ ਦਸ ਦਿਨਾਂ ਨੂੰ ਚੱਲੂ ਹਾਲੇ।